ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬਹੁ ਭਾਂਤ ਬਚਾਵੈ। ਸੱਤਰ ਅਨੇਕ ਚਲਾਵਤ ਘਾਵ। ਤਉ ਤਨ ਏਕ ਨ ਲਾਗਨ ਪਾਵੈ। ਰਾਖਤ ਹੈ ਆਪਣੋ ਕਰ ਦੈ ਕਰ। ਪਾਪ ਸਮੂਹ ਨ ਭੇਟਨ ਪਾਵੈ। ਔਰ ਕੀ ਬਾਤ ਕਹਾਂ ਕਹਿ ਤੋ ਸੋ, ਸੋ ਪੇਟ ਹੀ ਕੇ ਪਟ ਵਿੱਚ ਬਚਾਵੈ। ਸੋ ਕਹੁ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਠਾਕੁਰ ਸਿਉ ਜਾ ਕੀ ਬਨ ਆਈ, ਭੋਜਨ ਪੂਰਨ ਰਹੇ ਅਘਾਈ। ਠਾਕੁਰ ਸਿਉ ਜਾ ਕੀ ਬਨ ਆਈ, ਭੋਜਨ ਪੂਰਨ ਰਹੇ ਅਘਾਈ। ਕਛੂ ਨਾ ਥੋਰਾ ਹਰ ਭਗਤਨ ਕਉ, ਖਾਤ ਖਰਚਤ ਬਿਲਸ਼ਤ ਦੇਵਨ ਕਉ। ਰਹਾਉ। ਜਾ ਕਾ ਧਨੀ ਅਗਮ ਗੁਸਾਈ, ਮਾਨੁਖ ਕੀ ਕਹੋ ਕੇਤ ਚਲਾਈ। ਜਾ ਕੀ ਸੇਵਾ ਦਸ ਅਸ਼ਟ ਸਿਧਾਈ, ਪਲਕ ਦਿਸ਼ਟ ਤਾਂ ਕੀ ਲਾਗੋ ਪਾਈ। ਜਾ ਕਉ ਦਇਆ ਕਰੋ ਮੇਰੇ ਸੁਆਮੀ, ਕਹੋ ਨਾਨਕ ਨਾਹੀ ਤਿਨ ਕਾਮੀ। ਜਾ ਕਉ ਦਇਆ ਕਰੋ ਮੇਰੇ ਸੁਆਮੀ, ਕਹੋ ਨਾਨਕ ਨਾਹੀ ਤਿਨ ਕਾਮੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਦਸਾਂ ਪਾਤਸ਼ਾਹੀਆਂ ਦੀ ਜੋਤ ਗੁਰਿਆਈ ਗੱਦੀ ਤੇ ਵਿਰਾਜਮਾਨ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ, ਆਪ ਸਾਰੇ ਗੁਰੂ ਕੇ ਪਿਆਰੇ ਬਾਣੀ ਗੁਰੂ ਗੁਰੂ ਹੈ ਬਾਣੀ ਦੇ ਸਿਧਾਂਤ ਨੂੰ ਪ੍ਰਣਾਏ ਹੋਏ ਹੋ। ਬੜੀ ਸ਼ਰਧਾ ਭਾਵਨਾ ਦੇ ਨਾਲ ਆਪ ਜੀ ਨੇ ਗੁਰੂ ਸਵਾਰੇ ਕੀਰਤਨੀਆਂ ਦੀ ਰਸਨਾ ਤੋਂ ਇਲਾਹੀ ਅੰਮ੍ਰਿਤਮਈ ਗੁਰਬਾਣੀ ਦਾ ਕੀਰਤਨ ਸਰਵਣ ਕੀਤਾ ਹੈ। ਆਓ ਹੁਣ ਸਤਿਗੁਰਾਂ ਦੇ ਪਵਿੱਤਰ ਗੁਰਬਾਣੀ ਦੇ ਸ਼ਬਦ ਦੀ ਵਿਚਾਰ ਨਾਲ ਜੁੜੀਏ। 390 ਅੰਗ ਦੇ ਉੱਤੇ ਅੱਜ ਦਾ ਸਾਡਾ ਸ਼ਬਦ ਹੈ ਆਸਾ ਮਹੱਲਾ ਪੰਜਵਾ। ਠਾਕੁਰ ਸਿਉ ਜਾਂ ਕੀ ਬਨ ਆਈ। ਆਸਾ ਰਾਗ ਹੈ, ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੀ ਰਸਨਾ ਤੋਂ ਉਚਾਰਨ ਹੋਇਆ ਸ਼ਬਦ ਹੈ। ਇਸ ਸ਼ਬਦ ਵਿੱਚ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਅਕਾਲ ਪੁਰਖ ਵਾਹਿਗੁਰੂ ਦੇ ਭਗਤ ਜੋ ਹੁੰਦੇ ਐ, ਉਹਨਾਂ ਦੇ ਬਾਰੇ ਦੱਸਦੇ ਹਨ ਕਿ ਜਿਨ੍ਹਾਂ ਗੁਰਮੁਖਾਂ ਦੀ ਪਰਮਾਤਮਾ ਵਾਹਿਗੁਰੂ ਦੇ ਨਾਲ ਸਾਂਝ ਬਣ ਆਵੇ, ਉਹਨਾਂ ਦੀ ਫਿਰ ਉਹ ਵਾਹਿਗੁਰੂ ਕਿਵੇਂ ਹਰ ਪੱਖ ਤੋਂ ਸਹਾਇਤਾ ਕਰਦਾ ਹੈ। ਠਾਕੁਰ ਸਿਉ ਜਾਂ ਕੀ ਬਨ ਆਈ। ਠਾਕੁਰ ਜਾਣੀ ਵਾਹਿਗੁਰੂ ਪਰਮਾਤਮਾ, ਉਹਦੇ ਬੜੇ ਨਾਮ ਹੈ, ਹੈ ਇੱਕੋ ਹੀ ਭਾਵੇਂ, ਪਰ ਵੱਖੋ ਵੱਖਰੇ ਥਾਵਾਂ ਤੇ ਧਰਮਾਂ ਦੇ ਲੋਕ ਸੱਭਿਆਚਾਰਕ ਤਰੀਕਿਆਂ ਦੇ ਨਾਲ ਭਾਸ਼ਾਈ ਤੌਰ ਤੇ ਉਹਦੇ ਕਿਰਤਮ ਨਾਮ ਆਪੋ ਆਪਣੇ ਤਰੀਕੇ ਲੈਂਦੇ ਆ। ਉਸ ਠਾਕੁਰ ਨੂੰ, ਵਾਹਿਗੁਰੂ ਨੂੰ, ਰੱਬ ਨੂੰ, ਪਰਮਾਤਮਾ ਨੂੰ ਕਹਿੰਦੇ ਜਿਸ ਗੁਰਮੁਖ ਦੀ ਉਸ ਨਾਲ ਬਣ ਆਈ, ਠਾਕੁਰ ਸਿਉ ਜਾ ਕੀ ਬਨ ਆਈ। ਫਿਰ ਜੀ ਅੱਗੇ ਕਹਿੰਦੇ, ਅੱਗੇ ਇਹ ਹੈ ਕਿ ਭੋਜਨ ਪੂਰਨ ਰਹੇ ਅਘਾਈ। ਉਹ ਗੁਰਮੁਖਾਂ ਦੇ ਕੋਲ ਭੋਜਨ ਦੀ ਕੋਈ ਕਮੀ ਨਹੀਂ ਰਹਿੰਦੀ, ਉਹ ਰੱਜੇ ਰਹਿੰਦੇ ਆ। ਜਣੀ ਅਸਲ ਰੂਪ ਦੇ ਵਿੱਚ ਅਖੰਡ ਕੀਰਤਨ ਤਿਨ ਭੋਜਨ ਚੂਰਾ। ਨਾਮ ਜਪਣ ਵਾਲੇ ਬਾਹਰੀ ਭੋਜਨ ਦੀ ਤੇ ਬਹੁਤੀ ਫਿਕਰ ਨਹੀਂ ਕਰਦੇ। ਉੱਥੇ ਤਾਂ ਕਈ ਵਾਰ ਭੁੱਖ ਵੀ ਝੱਲਣੀ ਪੈਂਦੀ ਹੈ, ਪਰਮਾਤਮਾ ਨਾਲ ਬਣ ਆਵੇ। ਇਹਨਾਂ ਇੱਥੇ ਤੱਕ ਪਹੁੰਚਣ ਵਾਸਤੇ ਹੀ ਉਹਨੂੰ ਦੁੱਖ ਭੁੱਖ ਸਹਾਰਨੇ ਪੈਂਦੇ, ਇਹਨਾਂ ਦੇ ਉੱਤੋਂ ਦੀ ਬਿਰਤੀ ਕਰਨੀ ਪੈਂਦੀ, ਫੇਰ ਬਣਦੀ ਹੈ। ਜੇ ਕੋਈ ਇਕੱਲਾ ਇਸ ਪੰਕਤੀ ਦੇ ਅਰਥ ਨੂੰ ਬਾਹਰੀ ਰੋਟੀਆਂ ਨਾਲੇ ਲਾਵੇ ਵੀ ਉਹਦੇ ਕੋਲ ਰੋਟੀਆਂ ਨਹੀਂ ਮੁੱਕਦੀਆਂ, ਤਾਂ ਇਹ ਇਕੱਲਾ ਅਰਥ ਗਲਤ ਹੋ ਜਾਏਗਾ। ਕਿਉਂਕਿ ਸ਼ੇਖ ਫਰੀਦ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਆਉਂਦੀ ਹੈ। ਸ਼ੇਖ ਜੀ ਨੇ ਜਦੋਂ ਭਗਤੀ ਕੀਤੀ, ਭਜਨ ਕੀਤਾ ਪਰਮਾਤਮਾ ਵਾਹਿਗੁਰੂ ਜੀ ਦੇ ਨਾਲ ਬਣ ਆਵੇ ਇਸ ਲਈ, ਤਾਂ ਉਸ ਵਕਤ ਜਿਵੇਂ ਦੀ ਉਹਨਾਂ ਨੂੰ ਸਿੱਖਿਆ ਮਿਲੀ ਸੀ, ਉਹ ਸਿੱਖਿਆ ਅਨੁਸਾਰ ਉਹ ਕਈ ਥਾਈਂ ਗਏ, ਭੁੱਖ ਸਹਾਰੀ, ਭੁੱਖੇ ਰਹਿ ਕੇ ਭਗਤੀ ਕੀਤੀ। ਤੇ ਜਦੋਂ ਜ਼ਿਆਦਾ ਭੁੱਖ ਤੰਗ ਕਰਦੀ, ਢਿੱਡ ਦੇ ਨਾਲ ਇੱਕ ਲੱਕੜ ਦੀ ਰੋਟੀ ਬੰਨ੍ਹ ਲਿਆ ਕਰਦੇ। ਅੱਜ ਵੀ ਉਹਨਾਂ ਦੇ ਪਵਿੱਤਰ ਸਥਾਨ ਪਾਕਪਟਨ ਜੇ ਕਦੇ ਮੌਕਾ ਮਿਲੇ ਜਾਣ ਦਾ, ਉੱਥੇ ਉਹ ਲੱਕੜ ਦੀ ਨਿਸ਼ਾਨੀ ਵਜੋਂ ਰੋਟੀ ਗੋਲ ਜਿਹੀ ਸਾਂਭੀ ਪਈ ਆ, ਆਟੇ ਦੀ ਬਣਾਈ, ਉਹਦੀ ਬਣੀ ਹੋਈ ਲੱਕੜ ਦੀ। ਇਹਦਾ ਮੈਨੂੰ ਇਸ ਲਈ ਪਤਾ, ਇੱਕ ਪੁਸਤਕ ਲਿਖੀ ਗਈ ਭਗਤ ਦਰਸ਼ਨ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਹੈੱਡ ਗ੍ਰੰਥੀ ਰਹੇ ਮਾਣਯੋਗ ਸਿੰਘ ਸਾਹਿਬ ਗਿਆਨੀ ਪ੍ਰਤਾਪ ਸਿੰਘ ਜੀ, ਉਹਨਾਂ ਵੱਲੋਂ ਇਹ ਪੁਸਤਕ ਲਿਖੀ ਗਈ ਭਗਤ ਦਰਸ਼ਨ। ਉਹਨਾਂ ਦੀਆਂ ਜਿਹੜੀਆਂ ਵੀ ਪੁਸਤਕਾਂ ਨੇ ਬਹੁਤ ਕਮਾਲ ਦੀਆਂ ਨੇ। ਜੇ ਕਿਸੇ ਨੇ ਸਿੱਖ ਧਰਮ ਦੇ ਬਾਰੇ ਜਾਣਕਾਰੀ ਲੈਣੀ ਹੋਵੇ, ਉਹਨਾਂ ਵੱਲੋਂ ਲਿਖੀ ਹੋਈ ਸਿੱਖ ਫਿਲਾਸਫੀ ਪੜ੍ਹਨੀ ਚਾਹੀਦੀ ਹੈ। ਬਾਅਦ ਵਿੱਚ ਗਿਆਨੀ ਹਰਬੰਸ ਸਿੰਘ ਹੋਣਾਂ ਨੇ, ਪ੍ਰੋਫੈਸਰ ਸਾਹਿਬ ਸਿੰਘ ਹੋਣਾਂ, ਹੋਰ ਵਿਦਵਾਨਾਂ ਨੇ ਵੀ ਲਿਖੀ, ਬੜੂ ਸਾਹਿਬ ਵਾਲੇ ਸੰਤ ਇਕਬਾਲ ਸਿੰਘ ਹੋਣਾਂ ਨੇ ਵੀ ਲਿਖੀ ਸਿੱਖ ਫਿਲਾਸਫੀ, ਡਾਕਟਰ ਸਰੂਪ ਸਿੰਘ ਅਲੱਗ ਤੋਂ ਕਾਫੀ ਕੁਝ ਮਿਲ ਜਾਂਦਾ, ਪਰ ਬਹੁਤ ਜਿਹਨੂੰ ਪੜ੍ਹ ਕੇ ਮੈਂ ਤੇ ਬਹੁਤ ਪ੍ਰਭਾਵਿਤ ਹੋਇਆ ਸੀ, ਗਿਆਨੀ ਪ੍ਰਤਾਪ ਸਿੰਘ ਹੋਣਾਂ ਦੀ ਲਿਖੀ ਹੋਈ ਸਿੱਖ ਫਿਲਾਸਫੀ ਬਹੁਤ ਕਮਾਲ ਦੀ ਹੈ। ਹੋਰ ਵੀ ਵਿਦਵਾਨਾਂ ਨੇ ਲਿਖੀ, ਜਿਵੇਂ ਗਿਆਨੀ ਸ਼ੇਰ ਸਿੰਘ ਵਰਗੇ ਪੁਰਾਣੇ ਗਿਆਨੀਆਂ ਚੋਂ, ਔਰ ਪ੍ਰੋਫੈਸਰ ਗੰਗਾ ਸਿੰਘ ਵਰਗਿਆਂ ਨੇ ਵੀ ਲਿਖੀਆਂ, ਪਰ ਉਹ ਸਮਝ ਨਹੀਂ ਛੇਤੀ ਪੈਂਦੀ ਹੈ ਬੰਦੇ ਨੂੰ। ਉਹ ਐਡੇ ਵੱਡੇ ਮਹਾਨ ਵਿਦਵਾਨ, ਉਹਨਾਂ ਨੇ ਫਿਰ ਇਹ ਲਿਖੀ ਰੋਟੀ ਕਾਠ ਕੀ ਵਾਲੀ। ਜਦੋਂ ਸ਼ੇਖ ਫਰੀਦ ਜੀ ਦਾ ਜੀਵਨ ਲਿਖ ਰਹੇ ਸੀ ਭਗਤ ਦਰਸ਼ਨ ਵਿੱਚ, ਉਹ ਕਹਿੰਦੇ ਮੈਂ ਉਹ ਜਾ ਕੇ ਦੇਖਿਆ ਉੱਥੇ ਸਥਾਨ ਤੇ, ਕਹਿੰਦੇ ਹੁਣ ਵੀ ਸਾਂਭ ਕੇ ਰੱਖੀ ਹੋਈ ਆ ਉਹ।
ਉਹ ਲਿਖਦੇ ਆ, ਫਰੀਦਾ ਰੋਟੀ ਮੇਰੀ ਕਾਠ ਕੀ, ਲਾਵਣ ਮੇਰੀ ਭੁੱਖ। ਥੋੜਾ ਪਾਠ ਦਾ ਵੀ ਸ਼ੋਧ ਕਰ ਲਿਆ ਕਰੋ, ਸਮਝ ਜਾਓ। ਲਾਵਣ ਸ਼ਬਦ ਹੈ, ਲਾਵਣ ਨਹੀਂ ਹੈ। ਕਈ ਬੰਦੇ ਇਹਨੂੰ ਪੜ੍ਹਦੇ ਰੋਟੀ ਮੇਰੀ ਕਾਠ ਕੀ ਲਾਵਣ ਮੇਰੀ ਭੁੱਖ, ਲਾਵਣ ਦਾ ਅਰਥ ਉਹ ਸਮਝਦੇ ਵੀ ਲਾਉਣਾ, ਉਤਾਰਨਾ, ਪਰ ਗਲਤ ਅਰਥ ਹੈ। ਲਾਵਣ ਦਾ ਅਰਥ ਹੈ ਲਾ ਕੇ ਰੋਟੀ ਨਾਲ ਖਾਣ ਵਾਲੀ, ਜਿਹਨੂੰ ਤੁਸੀਂ ਦਾਲ, ਸਬਜ਼ੀ, ਚਟਨੀ, ਕੁਛ ਹੋਰ ਜੋ ਵੀ ਰੋਟੀ ਨਾਲ ਲਾ ਕੇ ਖਾਂਦੇ। ਸ਼ੇਖ ਫਰੀਦ ਜੀ ਕਹਿੰਦੇ ਮੈਂ ਰੋਟੀ ਕਾਠ ਦੀ ਰੱਖੀ ਤੇ ਲਾਵਣ ਜਾਣੀ ਨਾਲ ਲਾਉਣ ਨੂੰ ਭੁੱਖ ਰੱਖੀ। ਕਾਠ ਦੀ ਰੋਟੀ ਤੋਂ ਭਾਵ ਉਹਨਾਂ ਨੇ ਆਪਣੀ ਬਾਣੀ 'ਚ ਦਿੱਤਾ, ਫਰੀਦਾ ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਪੀਓ, ਦੇਖ ਪਰਾਈ ਚੋਪੜੀ ਨਾ ਤਰਸਾਏ ਜੀਓ। ਔਰ ਨਾਲੇ ਵੀ ਆਖਿਆ ਲਾਵਣ ਮੇਰੀ ਭੁੱਖ, ਜਿਨ੍ਹਾਂ ਖਾਧੀ ਚੋਪੜੀ ਘਣੇ ਸਹਿਣਗੇ ਦੁੱਖ। ਜਿਹੜੇ ਇਕੱਲੇ ਚੋਪੜੀਆਂ ਰੋਟੀਆਂ ਦੇ ਚਾਅ ਵਿੱਚ ਰਹੇ ਉਹ ਦੁੱਖ ਝੱਲਣਗੇ। ਜਿਹੜੇ ਬੰਦਿਆਂ ਨੂੰ ਚੋਪੜੀਆਂ ਰੋਟੀਆਂ ਦਾ ਚਸਕਾ ਹੀ ਰਿਹਾ, ਉਹ ਬੰਦੇ ਕਿਤੇ ਬਹੁਤ ਉੱਪਰ ਨਹੀਂ ਪਹੁੰਚ ਪਾਉਂਦੇ, ਜ਼ਿੰਦਗੀ 'ਚ ਖੁਸ਼ ਨਹੀਂ ਹੋ ਪਾਉਣਗੇ। ਜਿਨ੍ਹਾਂ ਮਨੁੱਖਾਂ ਨੇ ਕਿਸੇ ਵੀ ਫੀਲਡ ਵਿੱਚ ਅੰਤ ਨੂੰ ਛੋਹਿਆ, ਉਹ ਮਨੁੱਖਾਂ ਦੀ ਜ਼ਿੰਦਗੀ ਵਿੱਚ ਇਹ ਸਮਾਂ ਜ਼ਰੂਰ ਆਇਆ ਕਿਤੇ ਨਾ ਕਿਤੇ ਉਹਨਾਂ ਨੂੰ ਤੰਗੀ ਤੁਰਸ਼ੀ ਦਾ ਸਾਹਮਣਾ ਕਰਨਾ ਹੀ ਪਿਆ। ਘਰੋਂ ਭਾਵੇਂ ਕਿੰਨੇ ਹੀ ਹੋਣ, ਉਹ ਜ਼ਿੰਦਗੀ ਦਾ ਤਜਰਬਾ ਨਹੀਂ ਆਉਂਦਾ ਜਿਤਨਾ ਸਮਾਂ ਉਹ ਬੰਦੇ ਕਮੀਆਂ ਦੇ ਵਿੱਚ ਦੀ, ਦੁਸ਼ਵਾਰੀਆਂ ਦੇ ਵਿੱਚ ਦੀ ਨਹੀਂ ਲੰਘਦੇ, ਤੇ ਉਹ ਇੱਕ ਬੰਦੇ ਦਾ ਤਜਰਬਾ ਹੀ ਹੁੰਦਾ। ਉਹਦੇ ਬਿਨਾਂ ਜਿਵੇਂ ਕਸਵੱਟੀ ਲਾਏ ਬਿਨਾਂ ਸੋਨੇ ਦੀ ਪਰਖ ਨਹੀਂ ਹੁੰਦੀ, ਇਉਂ ਦੁੱਖ ਤਕਲੀਫਾਂ ਸਹੇ ਤੋਂ ਬਿਨਾਂ ਮਨੁੱਖ ਪੂਰਨਤਾ ਨੂੰ ਨਹੀਂ ਛੂੰਹਦਾ। ਇਉਂ ਹੀ ਭਗਤੀ ਸਿਮਰਨ ਵਾਲਿਆਂ ਦੀ ਇਹ ਤੇ ਪਹਿਲੀਆਂ ਹੀ ਚੀਜ਼ਾਂ ਆ ਜਾਂਦੀਆਂ ਨੇ ਵੀ ਬੰਦੇ ਨੂੰ ਦੁੱਖਾਂ ਵਿੱਚ ਦੀ ਲੰਘਣਾ ਪੈਂਦਾ, ਭੁੱਖਾਂ ਵਿੱਚ ਦੀ ਵੀ ਲੰਘਣਾ ਪੈਂਦਾ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਕੋਲ ਕਿਸੇ ਚੀਜ਼ ਦੀ ਕਮੀ ਥੋੜ੍ਹਾ ਸੀ। ਜਦੋਂ ਘਰੋਂ ਤੁਰੇ ਨੇ, ਭਾਈ ਗੁਰਦਾਸ ਜੀ ਨੇ ਲਿਖਿਆ ਵੀ ਘਰੋਂ ਤੁਰਨ ਲੱਗਿਆਂ ਏਮਨਾਬਾਦ ਜਾਣ ਤੋਂ ਪਹਿਲਾਂ, ਜਦੋਂ ਹਜੇ ਆਪ ਸੁਲਤਾਨਪੁਰ ਲੋਧੀ ਸਨ ਜਾਂ ਨਨਕਾਣਾ ਸਾਹਿਬ ਸਨ, ਆਪ ਨੇ ਉਦੋਂ ਹੀ ਆਪਣੀ ਪ੍ਰੈਕਟਿਸ ਸ਼ੁਰੂ ਕਰ ਦਿੱਤੀ ਸੀ। ਜਦੋਂ ਆਪਾਂ ਪੜ੍ਹਦੇ ਗੁਰੂ ਨਾਨਕ ਸਾਹਿਬ ਜੀ ਦਾ ਉਦਾਸੀ ਦਰਪਣ ਪੜ੍ਹੋ, ਗਿਆਨੀ ਗੁਰਬਖਸ਼ ਸਿੰਘ ਹੋਣਾ ਦਾ ਲਿਖਿਆ, ਉਹਦੇ 'ਚ ਲਿਖਦੇ ਆ, ਇਸ ਗੱਲ ਨੂੰ ਕਲੀਅਰ ਕਰਦੇ ਆ। ਉਹ ਕਹਿੰਦੇ ਕਿ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦਾ ਜਦੋਂ ਆਪਾਂ ਪੜ੍ਹਦੇ ਹਾਂ ਕਿ ਪਹਿਲੋਂ ਬਾਬੇ ਪਾਇਆ ਬਖਸ਼ਦਰ, ਪਿੱਛੋਂ ਦੇ ਫਿਰ ਘਾਲ ਕਮਾਈ। ਪਹਿਲਾਂ ਸੁਲਤਾਨਪੁਰ ਲੋਧੀ ਬੇਈ ਨਦੀ ਵਿੱਚ ਆਪ ਚੁੱਭੀ ਮਾਰਦੇ ਆ, 3 ਦਿਨ ਬੇਈ ਨਦੀ ਦੇ ਵਿੱਚੋਂ ਆਪ ਅਲੋਪ ਹੋ ਕੇ ਸੱਚਖੰਡ ਚਲੇ ਜਾਂਦੇ ਹਨ, ਪੁਰਾਤਨ ਜਨਮ ਸਾਖੀ। ਤੀਜੇ ਦਿਨ ਜਦੋਂ ਆਪ ਥੋੜ੍ਹੀ ਦੂਰ ਜਾ ਕੇ ਬੇਈ ਦੇ ਵਿੱਚ ਹੀ ਕਾਲੀ ਬੇਈ ਨਦੀ ਵਿੱਚ ਨਿਕਲਦੇ ਹਨ। ਜੇ ਕਦੇ ਜਾਓ ਸੁਲਤਾਨਪੁਰ ਲੋਧੀ ਤੇ ਤੁਹਾਨੂੰ ਸਾਰੀ ਗੱਲ ਸਮਝ ਲੱਗ ਜਾਏ, ਦਰਸ਼ਨ ਕਰੋ। ਤੇ ਉੱਥੋਂ ਨਿਕਲ ਕੇ ਪਰਮਾਤਮਾ ਦੇ ਨਾਮ ਦਾ ਹੋਕਾ ਦਿੰਦੇ ਆ, ਪਰਮਾਤਮਾ ਦੇ ਦਰ ਤੇ ਪਹੁੰਚਦੇ। ਪਹਿਲੋਂ ਬਾਬੇ ਪਾਇਆ ਬਖਸ਼ਦਰ, ਹੁਣ ਬਖਸ਼ਿਸ਼ ਦਾ ਦਰ ਪਾ ਲਿਆ, ਪਰਮਾਤਮਾ ਨੂੰ ਪਾ ਲਿਆ। ਭਾਈ ਗੁਰਦਾਸ ਜੀ ਇੱਕ ਗੱਲ ਐਸੀ ਕਰਦੇ ਆ ਜਿਹੜੀ ਗੱਲ ਆਮ ਸਮਝ ਨਹੀਂ ਪੈਂਦੀ ਦਿਮਾਗੀ ਤੌਰ ਤੇ। ਫੇਰ ਕਹਿੰਦੇ ਪਿੱਛੋਂ ਦੇ ਫਿਰ ਘਾਲ ਕਮਾਈ, ਪਿੱਛੋਂ ਘਾਲਣਾ ਕੀਤੀ ਬਾਬਾ ਜੀ ਨੇ। ਕਿਵੇਂ ਕੀਤੀ? ਅੱਕ ਰੇਤ ਆਹਾਰ ਕਰ ਰੋੜਾਂ ਦੀ ਗੁਰ ਕਰੀ ਵਿਛਾਈ। ਜੇ ਤੁਸੀਂ ਪਾਕਿਸਤਾਨ ਕਦੇ ਜਾਓ, ਜ਼ਿੰਦਗੀ 'ਚ ਮੌਕਾ ਮਿਲੇ ਜਾਣਾ ਚਾਹੀਦਾ। ਸਾਡੇ ਗੁਰਸਥਾਨ ਨੇ, ਇਸ ਲਈ ਜਾਣਾ ਚਾਹੀਦਾ, ਨਹੀਂ ਤੇ ਉਂਝ ਉੱਥੇ ਆਪਣਾ ਕੋਈ ਬਹੁਤਾ ਕੰਮ ਵੀ ਨਹੀਂ ਹੁੰਦਾ। ਜਦੋਂ ਉੱਥੇ ਤੁਸੀਂ ਜਾਓਗੇ ਤੇ ਇੱਕ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਆ, ਰੋੜੀ ਸਾਹਿਬ ਉਹਦਾ ਨਾਮ ਹੈ। ਪਾਕਿਸਤਾਨ ਵਿੱਚ ਹੋਰ ਵੀ ਬਹੁਤ ਗੁਰੂ ਘਰ ਬਣੇ ਹੋਏ ਆ, ਗੁਰਦੁਆਰੇ ਬਣੇ ਆ, ਪਰ ਜੋ ਰੋੜੀ ਸਾਹਿਬ ਗੁਰਦੁਆਰੇ ਦੀ ਬਣੀ ਹੋਈ ਹੈ ਨਾ ਇਮਾਰਤ, ਜਾਂ ਉਹਦੀ ਡਿਊਟੀ ਬਣੀ ਹੋਈ ਹੈ, ਬਹੁਤ ਕਮਾਲ ਦੀ ਬਣੀ ਹੋਈ ਹੈ। ਮਹਾਰਾਜਾ ਰਣਜੀਤ ਸਿੰਘ ਸਾਹਿਬ ਹੋਣਾ ਬਹੁਤ ਸੋਹਣਾ ਸਥਾਨ ਨੂੰ ਬਣਵਾਇਆ ਸੀਗਾ। ਉਹ ਰੋੜੀ ਸਾਹਿਬ ਗੁਰਦੁਆਰੇ ਦਾ ਨਾਮ ਹੀ ਰੋੜੀ ਸਾਹਿਬ ਹੈ। ਹੁਣ ਕੀ ਉਹਦਾ ਰੋੜੀ ਸਾਹਿਬ ਦਾ? ਉੱਥੇ ਗੁਰੂ ਸਾਹਿਬ ਨੇ ਰੋੜਾਂ ਦੀ ਪੱਥਰ ਇੱਟਾਂ ਇਕੱਠੇ ਕਰਕੇ ਥੋੜ੍ਹੀ ਜਿਹੀ ਜਗ੍ਹਾ ਬਣਾ ਲਈ, ਉਹ 'ਤੇ ਲੇਟਦੇ ਸੀਗੇ। ਖਾਂਦੇ ਕੀ ਸੀ? ਰੇਤ ਦਾ, ਅਰਬੀ ਭਾਸ਼ਾ ਦੇ ਵਿੱਚ ਰੇਤ ਪਾਣੀ ਨੂੰ ਕਹਿ ਦਿੰਦੇ ਆ। ਮਹਾਨ ਕੋਸ਼ ਭਾਈ ਕਾਹਨ ਸਿੰਘ ਨਾਭਾ ਦਾ ਜਦੋਂ ਪੜ੍ਹੋਗੇ ਤੁਸੀਂ, ਉਹਦੇ 'ਚ ਹੀ ਅਰਥ ਨਿਕਲੇਗਾ ਤੁਹਾਨੂੰ। ਅੱਕ ਤੇ ਤੁਸੀਂ ਸਾਰਿਆਂ ਨੇ ਵੇਖਿਆ ਹੀ ਹੈ, ਅੱਕ ਹੁੰਦੇ ਆ ਜਿਹੜੇ ਪਿੰਡਾਂ 'ਚ ਪੁਰਾਣੀਆਂ ਜਗ੍ਹਾ ਦੇ ਵਿੱਚ ਉੱਗੇ ਹੋਏ। ਅੱਕਾਂ ਦੇ ਉੱਤੇ ਜਾਣੀ ਉੱਗਣ ਵਾਲੇ ਫੁੱਲ ਜੇ ਹੁੰਦੇ ਜਿਹੜੇ, ਉਹ ਖਾ ਲੈਣੇ ਤੇ ਪਾਣੀ ਪੀ ਲੈਣਾ, ਤੇ ਰੋੜਾਂ ਦੀ ਵਿਛਾਈ ਉੱਤੇ ਆਪ ਲੇਟਦੇ ਸੀ। ਹੁਣ ਸਵਾਲ ਇਹ ਪੈਦਾ ਹੁੰਦਾ ਸੀ ਵੀ ਪਹਿਲੋਂ ਬਾਬੇ ਪਾਇਆ ਬਖਸ਼ਦਰ, ਪਹਿਲਾਂ ਤੇ ਪ੍ਰਮਾਤਮਾ ਨੂੰ ਪਾ ਲਿਆ, ਹੁਣ ਕਿਉਂ ਤਿਆਰੀ ਕੀਤੀ ਇਹ?
ਇਹ ਗੱਲ ਸੋਚਣ ਦੀ ਸੀਗੀ। ਉਹਨਾਂ ਫਿਰ ਇਸ ਗੱਲ ਨੂੰ ਬਹੁਤ ਕਲੀਅਰ ਤੌਰ ਤੇ ਖੋਲ੍ਹਿਆ। ਕਹਿੰਦੇ ਇਸ ਲਈ ਤਿਆਰੀ ਕੀਤੀ ਵੀ ਹੁਣ ਜਦੋਂ ਆਪ ਨੇ ਦੁਨੀਆ ਨੂੰ ਚੜ੍ਹਿਆ ਸੋਧਣ ਧਰਤ ਲੁਕਾਈ, ਦੁਨੀਆ ਨੂੰ ਸੋਧਣ ਲਈ ਜਾਣਾ, ਤੁਰਨਾ, ਤੇ ਦੁਨੀਆ ਨੂੰ ਸੋਧਣ ਲਈ ਜਾਣ ਲਈ ਜਿਹੜੇ ਲੋਕਾਂ ਨੂੰ ਕਹਿਣਾ ਵੀ ਤੁਸੀਂ ਪੁੱਠੇ ਰਾਹੇ ਪਏ ਹੋ, ਗਲਤ ਰਾਹ ਪਏ ਹੋ, ਤੁਹਾਨੂੰ ਚੋਪੜੀਆਂ ਰੋਟੀਆਂ ਕਿਸੇ ਨੇ ਦੇਣੀਆਂ। ਕਿਸੇ ਨੇ ਤੁਹਾਨੂੰ ਕੁਰਾਹੀਆ ਕਹਿਣਾ, ਕਿਸੇ ਨੇ ਭੂਤਨਾ ਕਹਿਣਾ ਤੇ ਕਿਸੇ ਨੇ ਬੇਤਾਲਾ ਕਹਿਣਾ। ਤੇ ਮੇਰਾ ਕਹਿਣ ਤੋਂ ਭਾਵ ਵੀ ਇਹ ਚੀਜ਼ਾਂ ਨੇ ਜਿਹੜੀਆਂ ਦੁੱਖ ਭੁੱਖ ਇਹਨਾਂ ਦੇ ਵਿੱਚ ਦੀ ਤਾਂ ਨਿਕਲਦੇ ਹੀ ਆ ਗੁਰਮੁਖ ਪਿਆਰੇ, ਇਹਨਾਂ ਦੀ ਕੋਈ ਬਹੁਤੀ ਪਰਵਾਹ ਨਹੀਂ ਕਰਦੇ ਹਨ। ਤੇ ਇੱਥੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕਹਿ ਰਹੇ ਠਾਕੁਰ ਸਿਉ ਜਾ ਕੀ ਬਨ ਆਈ। ਗੱਲ ਨੂੰ ਥੋੜ੍ਹਾ ਸਮਝਣਾ ਬਸ, ਅਰਥ ਤੇ ਸਿੰਪਲ ਨੇ ਇਸ ਚੀਜ਼ ਦੇ ਵੀ ਠਾਕੁਰ ਨਾਲ ਜਿਹਦੀ ਬਣ ਆਈ ਭੋਜਨ ਪੂਰਨ ਰਹੇਗਾ ਹੀ, ਉਹਨਾਂ ਨੂੰ ਭੋਜਨ ਨਾਲ ਰੱਜੇ ਰਹਿੰਦੇ ਆ ਲੋਕ। ਅਰਥ ਮੈਂ ਸਟੀਕਾਂ 'ਚ ਤੇ ਇਹੀ ਅਰਥ ਹੈ। ਮੈਂ ਗੱਲ ਤੁਹਾਡੇ ਚਰਨਾਂ 'ਚ ਇਹ ਬੇਨਤੀ ਕਰਨੀ ਚਾਹੁੰਦਾ ਵੀ ਥੋੜ੍ਹਾ ਇਹ ਸਮਝੋ ਵੀ ਕੀ ਕਹਿਣਾ ਚਾਹੁੰਦੇ ਗੁਰੂ ਅਰਜਨ ਦੇਵ ਜੀ। ਜਿਹੜੇ ਬੰਦਿਆਂ ਦੀ ਬਾਣੀ ਆਈ, ਬਾਣੀ ਆਉਣੀ ਕਿਹੜਾ ਸੌਖੀ ਪਈ ਹੈ, ਉਦੋਂ ਪਹਿਲਾਂ ਕਿੰਨਾ ਕੁਝ ਜ਼ਿੰਦਗੀ ਉੱਤੇ ਝੱਲਣਾ ਪੈਂਦਾ ਹੈ। ਇਹ ਜਦੋਂ ਤੁਸੀਂ ਗ੍ਰੰਥ ਪੜ੍ਹੋਗੇ, ਕਈ ਗ੍ਰੰਥ ਅੱਜ ਕੁਦਰਤੀ ਸਾਹਮਣੇ ਹੀ ਆ ਗਏ ਹੁਣ, ਇਹ ਮੈਂ ਇੰਨੇ ਬੋਲਦਾ ਨਹੀਂ ਹੁੰਦਾ ਗ੍ਰੰਥ ਵੀ ਆਹ ਗ੍ਰੰਥ 'ਚ ਲਿਖਿਆ, ਪਰ ਆ ਗਏ ਕੁਦਰਤੀ ਅੱਜ। ਜਦੋਂ ਵਿਚਾਰ ਸਾਗਰ ਪੜ੍ਹੋਗੇ, ਸਾਧੂ ਨਿਸ਼ਚਲ ਦਾਸ ਜੀ ਦਾ ਲਿਖਿਆ ਹੋਇਆ, ਉਹਦੇ ਵਿੱਚ ਮੋਕਸ਼ ਪ੍ਰਾਪਤੀ ਵਾਲੇ ਬੰਦੇ ਨੂੰ ਮੁਮੋਕਸ਼ੂ ਲਿਖਿਆ ਵੀ ਜਿਹਨੂੰ ਮੋਕਸ਼ ਦੀ ਇੱਛਾ ਹੋਵੇ, ਜਿਹਨੂੰ ਮੁਕਤੀ ਦੀ ਇੱਛਾ ਹੋਵੇ, ਉਹ ਮੁਮੋਖੂ ਹੈ। ਕਹਿੰਦੇ ਮੁਕਤੀ ਦੀ ਇੱਛਾ ਵਾਲੇ ਬੰਦੇ ਨੂੰ ਕੀ ਹੋਣਾ ਚਾਹੀਦਾ? ਕਹਿੰਦੇ ਉਹਦੇ ਲਈ ਤਿੰਨ ਚੀਜ਼ਾਂ ਹੋਣੀਆਂ ਚਾਹੀਦੀਆਂ ਪਹਿਲਾਂ। ਕਹਿੰਦੇ ਜੀ ਕਿਹੜੀਆਂ? ਪਹਿਲਾ ਵਿਵੇਕ, ਦੂਜਾ ਵੈਰਾਗ, ਤੀਜਾ ਛਠ ਸੰਪਤੀ। ਇਹ ਤਿੰਨ ਚੀਜ਼ਾਂ ਬੰਦੇ ਕੋਲ ਹੋਣ ਤਾਂ ਫਿਰ ਉਹ ਮੋਕਸ਼ ਦੀ ਇੱਛਾ, ਫਿਰ ਅਧਿਕਾਰੀ ਆ ਉਹ ਬੰਦਾ। ਠਾਕੁਰ ਸਿੰਘ ਜਾਂ ਕੀ ਬਣ ਆਈ, ਬਣ ਆਵੇ ਉਦੋਂ ਪਹਿਲਾਂ ਤਿੰਨ ਚੀਜ਼ਾਂ ਜ਼ਰੂਰੀ ਨੇ, ਵਿਵੇਕ ਪਹਿਲਾ, ਦੂਜਾ ਵੈਰਾਗ। ਵਿਵੇਕ ਗਿਆਨ ਨੂੰ ਕਹਿੰਦੇ ਆ, ਤੇ ਵੈਰਾਗ ਦੁਨੀਆ ਦੀਆਂ ਸਾਰੀਆਂ ਚੀਜ਼ਾਂ, ਕਿਸੇ ਚੀਜ਼ ਦਾ ਵੀ ਅੰਦਰ ਮੋਹ ਨਾ ਹੋਣਾ, ਇਹਨੂੰ ਵੈਰਾਗ ਕਹਿੰਦੇ ਆ। ਤੀਜੀ ਛਠ ਸੰਪਤੀ। ਹੁਣ ਛਠ ਸੰਸਕ੍ਰਿਤ ਵਿੱਚ ਛਠ ਛੇ ਨੂੰ ਕਹਿੰਦੇ, ਤੀਜੀ ਨੂੰ ਉਹਨੇ ਛਠ ਸੰਪਤੀ ਕਹਿਤਾ। ਛਠ ਸੰਪਤੀ ਦਾ ਮਤਲਬ 6 ਚੀਜ਼ਾਂ ਹੋਰ ਹੈ ਤੀਜੇ ਨੰਬਰ ਤੇ। 6 ਕਿਹੜੀਆਂ ਨੇ? ਪਹਿਲਾ ਸਾਮ ਹੈ, ਦੂਜਾ ਦਮ ਹੈ, ਤੀਜਾ ਸ਼ਰਧਾ ਹੈ, ਚੌਥੀ ਸਮਾਧਾਨ ਹੈ, ਪੰਜਵੀਂ ਉਪਰਾਮਤਾ ਤੇ ਛੇਵੀਂ ਤਿਤਿਕਸ਼ਾ ਬਿਰਤੀ ਹੈ। 6 ਚੀਜ਼ਾਂ ਇਹਨੂੰ ਛਠ ਸੰਪਤੀ ਕਹਿੰਦੇ। ਸਮਦਮ ਸ਼ਰਧਾ ਤੀਸਰੀ, ਸਮਾਧਾਨ ਉਪਰਾਮ, ਖੱਟੀ ਤਿਤਿਕਸ਼ਾ ਜਾਣੀ ਹੈ। ਇਹ ਵਿਦਵਾਨਾਂ ਨੇ ਲਿਖੀਆਂ ਹੋਈਆਂ ਚੀਜ਼ਾਂ। ਹੁਣ ਇਹਨਾਂ ਨੂੰ ਖੋਲੋ। ਸਮ ਮਨ ਨੂੰ ਟਿਕਾਉਣ ਦਾ ਤਰੀਕਾ, ਮਨ ਨੂੰ ਟਿਕਾਉਣ ਲੱਗਣਾ, ਇਹਨੂੰ ਸਮ ਕਹਿੰਦੇ ਆ। ਦਮ ਬਾਹਰੀ ਇੰਦਰਿਆਂ ਨੂੰ ਰੋਕਣਾ, ਦਮਨ ਕਰਨਾ, ਅੱਖਾਂ ਨੂੰ ਰੋਕਣਾ ਵੀ ਬਾਹਰੇ ਦੇਖੀ ਜਾਂਦੀਆਂ ਦੇਖੀ ਜਾਂਦੀਆਂ, ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਨੀ ਵੀ ਕਿੰਨਾ ਕੁ ਟਾਈਮ ਮੈਂ ਰਹਿ ਸਕਦਾ, ਵੀ ਬਾਹਰਲਾ ਦ੍ਰਿਸ਼ ਜੇ ਨਾ ਦੇਖਾਂ ਮੈਂ ਕਿੰਨੀ ਕੁ ਮੇਰੇ ਅੰਦਰ ਖਿੱਚ ਪੈਂਦੀ। ਬੰਦਿਆਂ ਦੀ ਜ਼ੁਬਾਨ ਨਹੀਂ ਰਹਿੰਦੀ, ਬੋਲਣੋਂ ਹਟਦੇ ਨਹੀਂ, ਟਲਦੇ ਨਹੀਂ। ਕਦੇ ਕਿਸੇ ਦੇ ਕੰਨ 'ਚ ਕੁਛ ਕਹਿ ਤਾ, ਕਦੇ ਕਿਸੇ ਦੇ। ਇਹਨੂੰ ਰੋਕਣਾ ਵੀ ਕਿੰਨਾ ਕੁ ਸਮਾਂ ਮੈਂ ਇਹਨੂੰ ਚੁੱਪ ਕਰਾ ਸਕਦਾ ਇਸ ਜ਼ੁਬਾਨ ਨੂੰ। ਇਹ ਨਹੀਂ ਚੁੱਪ ਹੁੰਦੀ ਕਿਸੇ ਦੇ, ਸਭ ਤੋਂ ਔਖੀ ਹੈ ਜ਼ੁਬਾਨ ਵਸ ਕਰਨੀ। ਵੱਡੇ ਵੱਡੇ ਬੰਦੇ ਜਿਹੜੇ ਦੁਨੀਆ ਨੂੰ ਵਸ ਕਰ ਲੈਂਦੇ, ਜ਼ੁਬਾਨ ਨਹੀਂ ਵਸ ਕਰ ਪਾਉਂਦੇ, ਬੋਲਣੋਂ ਨਹੀਂ ਹਟਦੇ, ਐਵੇਂ ਹੀ ਬੋਲੀ ਜਾਂਦੇ, ਬੇਵਜ੍ਹਾ ਬੋਲੀ ਜਾਂਦੇ, ਜਿਹਦੀ ਲੋੜ ਵੀ ਨਹੀਂ ਹੁੰਦੀ। ਇਹ ਨਹੀਂ ਵੀ ਮੌਨੀ ਹੋ ਜਾਓ, ਲੋੜ ਅਨੁਸਾਰ ਬੋਲਣਾ, ਜਿੰਨੀ ਲੋੜ ਓਨਾ ਬੋਲਣਾ, ਔਰ ਜੇ ਮਤਲਬ ਹੋਵੇ ਜਿੰਨੀ ਗੱਲ ਦਾ ਉਨੀ ਮਾਇਨੇਦਾਰ ਗੱਲ ਕਰਨੀ, ਇਹ ਵੀ ਮੌਨ ਹੈ ਇੱਕ ਤਰ੍ਹਾਂ ਦਾ। ਪਰ ਕੀ ਵਸ ਹੈ ਸਾਡੇ? ਕੰਨ ਵਸ 'ਚ ਹੈਗੇ? ਐਵੇਂ ਹੀ ਸੁਣੀ ਜਾਣਾ, ਐਵੇਂ ਹੀ ਸੁਣੀ ਜਾਣਾ, ਹੋਰ ਸੁਣਾ, ਹੋਰ ਸੁਣਾ, ਹੋਰ ਸੁਣਾ, ਹੋਰ ਤੈਨੂੰ ਕੀ ਸੁਣਾ ਦੇ ਅਗਲਾ। ਘੰਟਾ ਪਹਿਲਾਂ ਤਾਂ ਮਿਲਿਆ ਸੀ ਤੂੰ, ਹੁਣ ਜੰਗ 'ਚੋਂ ਆਇਆ ਉਹ ਕੋਈ, ਇੱਥੇ ਕੁਰਸੀ ਤੇ ਬੈਠਾ ਸੀ, ਤੈਨੂੰ ਕੀ ਸੁਣਾ ਦੇਵੇ ਅਗਲਾ, ਕੰਮ ਕਰ ਰਿਹਾ। ਹੋਰ ਸੁਣਾ ਭਾਈ, ਹੋਰ ਸੁਣਾ। ਸੁਣਨਾ ਚਾਹੁੰਦਾ, ਤੂੰ ਨਹੀਂ ਕਿਸੇ ਹੋਰ ਤੋਂ ਸੁਣ ਲੂਗਾ, 20 ਬੰਦਿਆਂ ਤੋਂ ਸੁਣਦਾ ਉਹੀ ਗੱਲ। ਇਹ ਕੰਨਾਂ ਦਾ ਰੋਗ ਹੈ, ਚਸਕਾ ਲੱਗ ਗਿਆ ਕੰਨਾਂ ਨੂੰ, ਰੋਕ ਸਕਦੇ? ਕੋਈ ਸੁਣਾਵੇ ਵੀ ਤਾਂ ਵੀ ਗੱਲ ਸੁਣ ਬਈ ਮਿੱਤਰਾ, ਕੋਈ ਗੱਲ ਸੁਣਾਉਣ ਲੱਗਿਆ, ਹਾਂ ਦੋ ਤਿੰਨ ਗੱਲਾਂ ਦਾ ਖਿਆਲ ਰੱਖੋ ਵੀ ਜਿਹੜੀ ਤੂੰ ਗੱਲ ਕਹਿ ਰਿਹਾ ਹੈ ਇਹ ਗੱਲ ਸੱਚੀ ਹੈ, ਤੂੰ ਮੈਨੂੰ ਸੁਣਾ ਰਿਹਾ, ਤੈਨੂੰ ਪਤਾ ਵੀ ਸੱਚੀ ਹੈ। ਜ਼ਿਆਦਾਤਰ ਝੂਠੀਆਂ ਹੀ ਹੁੰਦੀਆਂ, ਅਫਵਾਹਾਂ ਹੀ ਹੁੰਦੀਆਂ ਵੀ ਨਹੀਂ ਜੀ ਸੱਚੀ ਕਿਵੇਂ, ਵੀ ਤੂੰ ਦੇਖੀ ਹੈ ਆਪ? ਨਹੀਂ ਕਿਸੇ ਤੋਂ ਸੁਣੀ, ਇਹਦਾ ਮਤਲਬ ਫਿਰ ਨਾ ਸੁਣਾ। ਅੱਛਾ ਚੱਲ, ਇਹ ਜਿਹੜੀ ਗੱਲ ਹੈ ਚੰਗੀ ਹੈ ਜਿਹੜੀ ਤੂੰ ਮੈਨੂੰ ਸੁਣਾ ਰਿਹਾ, ਕੋਈ ਚੰਗੀ ਹੋਵੇ। ਕਹਾਣੀਆਂ ਵੀ ਲੋਕੀ ਸੁਣਾ ਦਿੰਦੇ। ਹੁਣ ਪੰਚਤੰਤਰ ਗ੍ਰੰਥ ਜਿਹਦੇ 'ਚ ਪਹਿਲੀ ਬੇਤਾਲ 25 ਦੀ ਆਉਂਦੀ ਹੈ ਪੰਚਤੰਤਰ ਦੇ ਵਿੱਚ, ਸਭ ਤੋਂ ਪਹਿਲਾਂ ਬੇਤਾਲ ਰਾਜੇ ਦੀਆਂ 25 ਕਹਾਣੀਆਂ ਨੇ, ਉਹ ਕਿਹੜਾ ਸੱਚੀਆਂ ਨੇ? ਬੇਤਾਲ ਤੇ ਬਿਕਰਮਾਦਿੱਤ, ਇੱਕ ਭੂਤ ਦੀ ਤੇ ਇੱਕ ਬਿਕਰਮਾਦਿੱਤ ਦੀ ਆਪਸੀ ਵਿਚਾਰ ਸਵਾਲ ਜਵਾਬ ਨੇ, ਪਰ ਬੜੀਆਂ ਕਮਾਲ ਦੀਆਂ ਨੇ, ਸੱਚੀਆਂ ਨਹੀਂ ਹੈਗੀਆਂ ਪਰ ਚੰਗੀਆਂ ਨੇ। ਬਈ ਜਿਹੜੀ ਗੱਲ ਸੁਣਾ ਰਹੇ ਚੰਗੀ ਹੈ, ਨਾ ਬਈ ਚੰਗੀ ਨਹੀਂ। ਅੱਛਾ, ਤੀਜਾ ਇੱਕ ਹੋਰ ਹੈ, ਜਿਹੜੀ ਤੂੰ ਦੱਸ ਰਿਹਾ ਇਹਦਾ ਮੈਨੂੰ ਕੋਈ ਫਾਇਦਾ ਹੈਗਾ? ਨਾ। ਤੁਸੀਂ ਫਿਰ ਅਕਲ ਨੂੰ ਦੇਖੋ, ਆਪਣੇ ਦਿਮਾਗ ਨਾਲ ਸੋਚੋ ਵੀ ਗੱਲ ਸੱਚੀ ਨਹੀਂ, ਗੱਲ ਚੰਗੀ ਨਹੀਂ ਤੇ ਗੱਲ ਦਾ ਤੁਹਾਨੂੰ ਫਾਇਦਾ ਨਹੀਂ ਕੋਈ, ਤੁਹਾਡੇ ਨਾਲ ਸੰਬੰਧ ਨਹੀਂ, ਤੇ ਫਿਰ ਕੀ ਆ? ਉਹ ਸੱਚੀ ਨਹੀਂ ਮਤਲਬ ਝੂਠੀ ਹੈ, ਚੰਗੀ ਨਹੀਂ ਮਤਲਬ ਗੰਦੀ ਹੈ, ਤੁਹਾਨੂੰ ਫਾਇਦਾ ਨਹੀਂ ਜਾਣੀ ਤੁਹਾਨੂੰ ਨੁਕਸਾਨ ਹੈ। ਦੂਜਾ ਪੱਖ ਵੀ ਦੇਖੀਦਾ ਨਾ। ਤੇ ਫਿਰ ਅਹੀਆਂ ਜਿਹੀਆਂ ਗੱਲਾਂ ਲੋਕੀ ਤੁਹਾਡੇ ਸੁਣਾਈ ਜਾਂਦੇ ਆ, ਕੂੜਾ ਕਰਕਟ ਤੁਹਾਡੇ ਦਿਮਾਗ 'ਚ ਸੁੱਟੀ ਜਾਂਦੇ ਤੇ ਤੁਸੀਂ ਸੁੱਟੀ ਜਾਂਦੇ ਅੰਦਰ। ਕਿੱਦਣ ਰੋਕਣਾ ਤੁਸੀਂ ਇਸ ਚੀਜ਼ ਨੂੰ? ਦਮਨ ਕਰਨਾ ਸਿੱਖੀਏ। ਅੱਖਾਂ ਨੂੰ ਫਾਲਤੂ ਦੇਖਣਾ, ਗਲਤ ਦੇਖਣ ਦੀ ਗੱਲ ਨਹੀਂ ਇੱਥੇ, ਇਕੱਲਾ ਫਾਲਤੂ ਦੇਖਣਾ, ਬਿਨਾਂ ਮਤਲਬ ਤੋਂ ਦੇਖੀ ਜਾਣਾ ਚੀਜ਼ਾਂ ਨੂੰ, ਬਿਨਾਂ ਮਤਲਬ ਤੋਂ ਸੁਣੀ ਜਾਣਾ, ਬਿਨਾਂ ਮਤਲਬ ਤੋਂ ਬੋਲੀ ਜਾਣਾ। ਮਨ ਦੀ ਤਾਂ ਮੈਂ ਕਹਿ ਗਿਆ ਨਾ ਸਮ, ਉਦੋਂ ਅੱਗੇ ਆ ਮਨ ਨੂੰ ਰੋਕਣਾ। ਪਹਿਲਾਂ ਇੰਦਰੀਆਂ ਤੇ ਕਾਬੂ ਕਰਨਾ ਪਊ, ਫਿਰ ਮਨ ਤੇ ਪਹੁੰਚੋਗੇ। ਸਮ ਦਮ। ਫਿਰ ਤੀਜੀ ਸ਼ਰਧਾ ਖਟ ਸੰਪਤੀ ਦੇ ਵਿੱਚ। ਸ਼ਰਧਾ ਦਾ ਕੀ ਸਰੂਪ ਹੈ? ਜੋ ਸਾਡੇ ਗ੍ਰੰਥ 'ਚ ਲਿਖਿਆ, ਜੋ ਸਾਡੇ ਗੁਰੂ ਨੇ ਕਿਹਾ, ਉਹ ਬਚਨ 100% ਠੀਕ ਹੈ, ਬਸ ਇਹਨੂੰ ਸ਼ਰਧਾ ਕਹਿੰਦੇ। ਇਹੀ ਸ਼ਰਧਾ ਦੀ ਵਿਆਖਿਆ। ਜੋ ਗੁਰੂ ਨੇ ਕਿਹਾ, ਜੋ ਸਾਡੇ ਧਾਰਮਿਕ ਗ੍ਰੰਥ 'ਚ ਲਿਖਿਆ, ਉਹ ਬਿਲਕੁਲ ਠੀਕ ਹੈ, ਸ਼ਰਤ ਹੈ। ਸਮਾਧਾਨ, ਚੌਂਕੜਾ ਲਾ ਕੇ ਬੈਠਣਾ, ਸਮਾਧੀ ਲਾਉਣਾ, ਮਨ ਦਾ ਟਿਕਾਉਣਾ ਸਮਾਧਾਨ ਹੈ। ਉਪਰਾਮਤਾ ਹੋਣੀ ਦੁਨੀਆ ਦੇ ਪਦਾਰਥਾਂ ਵੱਲੋਂ, ਇਹਨੂੰ ਵਿਰਾਗ ਦੇ ਵਿੱਚ ਵੀ ਆ ਜਾਂਦਾ ਹੈ ਵੈਸੇ। ਪੰਜਵੀਂ ਤੇ ਤਿਤਿਕਸ਼ਾ, ਛੇਵਾਂ ਅੰਗ ਹੈ ਖਟ ਸੰਪਤੀ ਦਾ, ਤਿਤਿਕਸ਼ਾ ਬਿਰਤੀ ਹੋਣੀ। ਤਿਤਿਕਸ਼ਾ ਦੇ ਵਿੱਚ ਵੀ ਅੱਗੇ ਕੁਝ ਪੁਆਇੰਟ ਨੇ, ਭਾਰੀ ਨਹੀਂ ਕਰਦਾ ਗੱਲ ਨੂੰ, ਬਹੁਤ ਹਲਕੇ ਰੂਪ 'ਚ ਦੱਸ ਰਿਹਾ। ਭੁੱਖ ਤੇ ਪਿਆਸ ਨੂੰ ਸਹਾਰਨ ਦੀ ਸ਼ਕਤੀ ਹੋਣੀ, ਦੁੱਖ ਸੁੱਖ ਨੂੰ ਸਹਾਰਨ ਦੀ ਸ਼ਕਤੀ ਹੋਣੀ, ਗਰਮੀ ਸਰਦੀ ਵਿੱਚ ਇਕਾਗਰ ਰਹਿਣ ਦੀ ਕੋਸ਼ਿਸ਼ ਕਰਨੀ। 6 ਚੀਜ਼ਾਂ ਫੇਰ ਹੈ ਤਿਤਿਕਸ਼ਾ ਬਿਰਤੀ ਵਿੱਚ ਅੱਗੇ। ਦੋ ਦਾ ਪ੍ਰਾਣਾਂ ਨਾਲ ਸੰਬੰਧ, ਦੋ ਦਾ ਮਨ ਨਾਲ ਸੰਬੰਧ, ਦੋ ਦਾ ਸਰੀਰ ਨਾਲ ਸੰਬੰਧ ਹੈ। ਸਰੀਰ ਗਰਮੀ ਤੇ ਸਰਦੀ, ਪ੍ਰਾਣ ਭੁੱਖ ਤੇ ਪਿਆਸ, ਤੇ ਮਨ ਦੁੱਖ ਤੇ ਸੁੱਖ। ਤਿੰਨੇ ਚੀਜ਼ਾਂ ਨੇ ਨਾ, ਆਪਾਂ ਤਿੰਨ ਚੀਜ਼ਾਂ ਦਾ ਹੀ ਸਮੁਦਾਇ ਆ। ਇੱਕ ਸਰੀਰ ਆ ਸਾਡੇ ਕੋਲ, ਇੱਕ ਸਾਡੇ ਅੰਦਰ ਚੱਲਦੇ ਪ੍ਰਾਣ ਨੇ, ਪੰਜ ਪ੍ਰਾਣ, ਬਾਹਰਲਾ ਸਰੀਰ, ਪੰਜ ਪ੍ਰਾਣ, ਤੇ ਇੱਕ ਤੀਜਾ ਪਾਰਟ ਹੈ ਸਾਡੀ ਬੋਡੀ ਦੇ ਵਿੱਚ ਜਿਹਨੂੰ ਚਤੁਸ਼ਟੈ ਕਹਿੰਦੇ ਆ, ਮਨ।
ਅੰਤঃਕਰਨ ਵੀ ਇਹਨੂੰ ਵਿਦਵਾਨਾਂ ਨੇ ਲਿਖਿਆ। ਤੇ ਇਹ 6 ਚੀਜ਼ਾਂ ਦੋ ਦੋ ਨੇ ਦੋਵਾਂ ਦੀਆਂ। ਪ੍ਰਾਣ, ਭੁੱਖ ਤੇ ਪਿਆਸ ਸਾਡੇ ਪ੍ਰਾਣਾਂ ਨੂੰ ਲੱਗਦੀ ਹੈ। ਸਾਡੇ ਅੰਦਰ ਸਾਹ ਚੱਲਦੇ ਆ ਤੇ ਭੁੱਖ ਲੱਗੂ, ਪਿਆਸ ਲੱਗੂ। ਨਾ ਸਾਹ ਹੋਣ ਕੀ ਭੁੱਖ ਪਿਆਸ ਲੱਗਣੀ? ਠੰਡੀ ਤੇ ਗਰਮੀ ਸਰੀਰ ਨੂੰ ਲੱਗਦੀ ਹੈ, ਸਵਾਸਾਂ ਨੂੰ ਥੋੜ੍ਹਾ ਲੱਗਦੀ। ਠੰਡ ਲੱਗਣੀ, ਗਰਮੀ ਲੱਗਣੀ ਸਰੀਰ ਦਾ। ਤੇ ਦੁੱਖ ਤੇ ਸੁੱਖ ਮਨ ਦੇ ਧਰਮ ਹੈ। ਮਨ ਮਹਿਸੂਸ ਕਰਦਾ ਦੁੱਖ ਸੁੱਖ, ਸਰੀਰ ਨਹੀਂ ਕਰਦਾ। ਸਰੀਰ ਕਰਦਾ ਹੋਵੇ ਤੇ ਜਦੋਂ ਰੱਖ ਕੇ ਅੱਗ ਤੇ ਰੱਖ ਦੇਈਦਾ, ਚੀਕਾਂ ਨਾ ਮਾਰਦਾ ਹੋਵੇ ਸਰੀਰ। ਇਉਂ ਇਹ 6 ਚੀਜ਼ਾਂ ਤੇ ਕਾਬੂ ਹੋਣਾ ਤਤਿਕਸ਼ਾ ਬ੍ਰਿਤੀ ਕਹਿੰਦੇ ਆ। ਹੁਣ ਆ ਗਈ ਛਠ ਸੰਪਤੀ। ਪਹਿਲਾ ਵਿਵੇਕ, ਦੂਜਾ ਵੈਰਾਗ, ਤੀਜੀ ਛਠ ਸੰਪਤੀ। ਇਹ ਸਾਰੀਆਂ ਪੌੜੀਆਂ ਲੰਘ ਕੇ ਜਦੋਂ ਬੰਦਾ ਇਹਨਾਂ ਤੇ ਕਾਬੂ ਕਰ ਲੈਂਦਾ, ਫੇਰ ਮੋਕਸ਼ ਦੀ ਇੱਛਾ ਦਾ ਅਧਿਕਾਰੀ ਆ ਉਹ, ਮੁਕਤ ਨਹੀਂ ਹੈਗਾ। ਫੇਰ ਉਹ ਕਹਿ ਸਕਦਾ ਗੁਰੂ ਨੂੰ ਵੀ ਮੈਨੂੰ ਮੁਕਤੀ ਦਾ ਰਾਹ ਦੱਸ। ਭੁੱਖ ਪਿਆਸ ਤ੍ਰੇਹ ਝੱਲਣ ਦੀ ਹੋਵੇ, ਉਹ ਇਹ ਪ੍ਰੈਕਟਿਸ ਨਾਲ ਹੁੰਦੀ ਹੈ। ਸਰੀਰ ਇਹ ਹੁੰਦਾ ਉਦੋਂ ਹੀ ਹੈ ਜਦੋਂ ਸਰੀਰ ਜਵਾਨੀ 'ਚ ਹੋਵੇ, ਰੋਗੀ ਨਾ ਹੋਵੇ। ਧਰਮ ਤਿੰਨ ਬੰਦੇ ਨਹੀਂ ਕਮਾ ਸਕਦੇ, ਰੋਗੀ, ਭੋਗੀ ਤੇ ਸੋਗੀ। ਇਹਨਾਂ ਦੇ ਕਰਨ ਦਾ ਨਹੀਂ ਹੈਗਾ ਧਰਮ। ਹਠ ਨਹੀਂ ਕਰ ਸਕਦਾ ਰੋਗੀ ਬੰਦਾ। ਕੀ ਹਠ ਕਰੂਗਾ? ਕੀ ਹਠ ਕਰ ਲਏਗਾ ਰੋਗੀ ਬੰਦਾ? ਉਹਨੂੰ ਆਖੋ ਵੀ ਪਿਆਸ ਝੱਲ ਲੈ, ਕਿੱਦਾਂ ਝੱਲੂਗਾ? ਜਿਹੜੇ ਬੰਦੇ ਦੇ ਅੰਦਰ ਗਰਮੀ ਪਈ ਆ, ਉਹ ਤਾਂ ਵਾਰ-ਵਾਰ ਉਹਦੇ ਬੁੱਲ ਸੁੱਕਦੇ ਆ, ਉਹਨੂੰ ਪਾਣੀ ਚਾਹੀਦਾ, ਉਹਨੂੰ ਤੇ ਗਲੂਕੋਜ਼ ਚੜਾਇਆ ਜਾਂਦਾ, ਉਹਨੂੰ ਤੇ ਡਾਕਟਰ ਦਿੰਦੇ ਆ ਵੀ ਆਹ ਲੈ ਲੈ, ਰੋਗੀ ਹੈ। ਭੋਗੀ ਬੰਦਾ ਜਿਹਨੂੰ ਭੋਗਾਂ ਦੀ ਅੰਦਰ ਬਹੁਤ ਚਾਹਨਾ, ਉਹ ਵੀ ਧਰਮ ਨਹੀਂ ਕਮਾ ਸਕਦਾ। ਖਾਈ ਜਾਂਦਾ, ਖਾਈ ਜਾਂਦਾ, ਕਦੇ ਕੁਰਕੁਰੇ ਖਾ ਲਏ, ਕਦੇ ਲੇਜ਼ ਖਾ ਲਏ, ਕਦੇ ਕੁਛ ਖਾ ਲਿਆ, ਕਦੇ ਉਹਨੂੰ ਕਹਿ ਕੇ ਦੇਖੋ ਬਈ ਨਾ ਬਈ ਟਾਈਮ ਤੇ ਭੋਜਨ ਮਿਲੂਗਾ, ਇੱਕ ਵਾਰੀ ਹੁਣ ਸਵੇਰੇ, ਮੁੜ ਕੇ ਫਿਰ ਦੁਪਹਿਰੇ ਮਿਲਣਾ ਥੋੜ੍ਹਾ, ਫਿਰ ਸ਼ਾਮ ਨੂੰ ਥੋੜ੍ਹਾ ਮਿਲਣਾ। ਇਉਂ ਹੀ ਹੁੰਦੀ ਕੋਈ ਵੀ ਭਗਤੀ। ਭਗਤੀ ਮਤਲਬ ਹਠ, ਸਾਧਨਾ। ਸਾਧਨਾ ਬਿਨਾਂ ਕੁਛ ਵੀ ਨਹੀਂ ਮਿਲਦਾ। ਤੁਸੀਂ ਆਖੋ ਬੱਚੇ ਪੜ੍ਹਾਈਆਂ ਕਰਦੇ, ਮਿਹਨਤਾਂ ਕਰਦੇ ਆ, ਜਾਂ ਅਸੀਂ ਕਹਿੰਦੇ ਵੀ ਆਹਾ ਹਾ ਉਸ ਮੰਜ਼ਿਲ ਤੇ ਪਹੁੰਚ ਗਿਆ ਬੱਚਾ ਬਈ। ਉਹੀ ਪਹੁੰਚਦੇ ਜਿਨ੍ਹਾਂ ਨੇ ਆਪਣੇ ਮੂੰਹ ਨੂੰ ਆਪਣੇ ਨੂੰ ਬੰਨ੍ਹ ਲਿਆ ਭੋਗਾਂ ਤੋਂ। ਜਿੰਨੀ ਕੁ ਲੋੜ ਆ ਸਰੀਰ ਦੀ ਬਸ ਠੀਕ ਹੈ।
ਬਿੰਦੇ ਬਿੰਦੇ 5 ਕੁ ਮਿੰਟਾਂ ਬਾਅਦ ਕੁਛ ਵੀ ਚਾਹੀਦਾ ਮੈਨੂੰ, 5 ਕੁ ਮਿੰਟਾਂ ਬਾਅਦ ਕੁਛ ਚਾਹੀਦਾ। ਭੋਗੀ ਬੰਦਾ ਧਰਮ ਤੇ ਕੀ ਕਮਾਉਣਾ, ਕੁਛ ਵੀ ਨਹੀਂ ਕਮਾ ਸਕਦਾ। ਜਾਓ ਲਿਖਾ ਲਓ ਮੇਰੇ ਤੋਂ, ਸਿਫਾਰਸ਼ ਸਪੂਰਸ਼ ਨਾਲ ਕਿਤੇ ਲੱਗ ਜੇ ਵੱਖਰੀ ਗੱਲ ਹੈ, ਪਰ ਜਿਵੇਂ ਚੀਰ ਕੇ ਅੱਗੇ ਲੰਘਣਾ, ਹਵਾਵਾਂ ਦੇ ਰੁੱਖ ਮੋੜਨਾ, ਉੱਥੇ ਪਹੁੰਚਣਾ ਜਿੱਥੇ ਵੱਡੇ ਵੱਡੇ ਅਹੁਦਿਆਂ ਵਾਲਿਆਂ ਦੇ ਨਿਆਣੇ ਬੈਠੇ ਹੋਣ, ਜਿੱਥੇ ਪੂਰੀ ਪਾਵਰ ਨਾਲ ਕੋਈ ਪਹੁੰਚਦਾ ਹੋਵੇ ਪਿੱਛੋਂ, ਉੱਥੇ ਕੇਵਲ ਆਪਣੀ ਮਿਹਨਤ ਨਾਲ ਪਹੁੰਚਣਾ, ਉਹ ਬੰਦਾ ਪਹੁੰਚ ਸਕਦਾ ਜਿਹੜੇ ਬੰਦੇ ਨੇ ਆਪਣੇ ਆਪ ਨੂੰ ਬੰਨਿਆ ਭੋਗਾਂ ਤੋਂ। ਰੋਗੀ ਭੋਗੀ ਤੇ ਤੀਜਾ ਸੋਗੀ, ਗੱਲ ਗੱਲ ਤੇ ਚਿੰਤਾ ਕਰੀ ਜਾਣੀ, ਹਾਏ ਇਉਂ ਨਾ ਹੋ ਜੇ। ਪੜਨ ਬੈਠਿਆ, ਮਿੰਟ ਕੁ ਬਾਅਦ ਦਰਵਾਜ਼ਾ ਖੋਲ ਕੇ ਦੇਖ ਲੈਣਾ, ਕੁਛ ਪੁੱਛਣਾ ਮੰਮੀ ਨੂੰ ਕੁਛ ਹੋਇਆ ਤਾਂ ਨਹੀਂ? ਉਹ ਵੀ ਆਖੇ ਵੀ ਨਹੀਂ ਕੁਛ ਨਹੀਂ ਹੋਇਆ, ਪੜ੍ਹ ਲੈ ਤੂੰ, ਕੋਈ ਨਹੀਂ ਪੁੱਤ। 5 ਕੁ ਮਿੰਟਾਂ ਬਾਅਦ ਫਿਰ ਕੁਛ ਹੋਇਆ ਤਾਂ ਨਹੀਂ? ਸੋਗੀ ਇਨਸਾਨ ਹੈ। ਇਹ ਕੁਛ ਵੀ ਨਹੀਂ ਕਰ ਸਕਦਾ, ਪੜ੍ਹਾਈ ਵੀ ਨਹੀਂ ਕਰ ਸਕਦਾ, ਧਰਮ ਦੀ ਦੁਨੀਆ ਤੋਂ ਦੂਰ। ਤਿਤਿਕਸ਼ਾ ਬਿਰਤੀ ਬਹੁਤ ਲਾਜ਼ਮੀ, ਤੇ ਇਹਨਾਂ ਤੋਂ ਲੰਘ ਕੇ ਇਹਨਾਂ ਸਾਰੀਆਂ ਚੀਜ਼ਾਂ ਤੋਂ ਫੇਰ ਕੋਈ ਮੋਕਸ਼ ਦਾ ਅਧਿਕਾਰੀ ਆ, ਮੁਕਤੀ ਦਾ। ਤੇ ਜਿਸ ਬੰਦੇ 'ਚ ਇਹ ਚੀਜ਼ਾਂ ਆ ਜਾਣ, ਮੁਕਤੀ ਤਾਂ ਬਹੁਤ ਵੱਡੀ ਚੀਜ਼ ਹੈ। ਦੁਨੀਆ ਦੇ ਜਿਹੜੇ ਮਰਜ਼ੀ ਪਾਸੇ ਲੱਗ ਜੇ ਕਾਮਯਾਬ ਹੋਊਗਾ ਬੰਦਾ, ਉਹਨੂੰ ਕੋਈ ਰੋਕ ਨਹੀਂ ਸਕਦਾ।